ਜੋ ਜੀ ਕਾ ਖਾਲਸਾ ਸਵਾਗਤ ਪੰਜ ਪਿਆਲੇ ਪੰਜ ਪੀਰ ਛਤੰਤ ਪੀਰ ਬੈਠਾ ਸੁਪਾਈ ਹਰ ਚੁਸ ਪਾਇਆ ਪਟਕਾ ਮੂਰਤ ਹਰ ਗੋਬਿੰਦ ਸਵਾਰੀ ਅੱਜ ਜੀਰ ਪੀਰ ਦੇ ਮਾਲਕ ਸਭ ਨੂੰ ਕਾਨਪੁਰ ਹਰਪਿੰਦ ਸਾਹਿਬ ਜੀ ਮਹਾਰਾਜ ਜੀ ਦਾ ਗੁਰਤਾ ਗੱਦੀ ਤੇ ਬਰਾਜਮਾਨ ਹੋਣ ਦਾ ਪੁਰਬ ਹੈ ਔਰ ਸਮੁੱਚੀਆਂ ਸੰਗਤਾਂ ਵਰ ਲੋਕ ਸਤਖੰਡ ਸ੍ਰੀ ਹਰਮਨਦਾਸ ਸਾਹਿਬ ਜੀ ਦੇ ਅਕਾਲ ਤਖਤ ਸਾਹਿਬ ਅਤੇ ਹੋਰ ਨਪਾਵਨ ਅਸਥਾਨਾਂ ਤੇ ਬਹੁਤ ਹੀ ਸ਼ਰਧਾ ਔਰ ਸਤ ਸਹਿਤ ਜੁਆਇਆ ਜਾ ਰਿਹਾ ਹੈ ਸੰਗਤਾਂ ਵੱਡੇ ਗਿਣਤੀ ਵਿੱਚ ਪਹੁੰਚ ਰਹੀਆਂ ਨੇ ਲੰਬਾ ਲੰਬੇ ਲਾਈਨਾਂ ਲੱਗਿਆ ਹੋਇਆ ਹੈ ਔਰ ਬੜੀ ਸ਼ਤਤਾ ਨਾਲ ਸੱਚਖੰਡ ਸ਼੍ਰੀ ਹਰਮਨ ਸਾਹਿਬ ਛੇ ਦੇ ਘਾਤ ਸਹਿਜ ਜੀ ਦੇ ਅਧੋਰ ਅਸਥਾਨਾਂ ਤੇ ਆ ਕੇ ਨਤਮਸਤ ਹੋ ਰਹੀਆਂ ਕਿਸੇ ਪ੍ਰਕਾਰ ਦਾ ਤਾਮਰ ਸਰ ਸਾਹਿਬ ਦੇ ਅੰਦਰ ਕਿਸੇ ਪ੍ਰਕਾਰ ਦਾ ਡਰਦਾ ਮਾਹੌਲ ਨਹੀਂ ਹੈ ਇਸ ਤਰ੍ਹਾਂ ਦਾ ਕੋਈ ਡਰ ਖੌਫ ਨਹੀਂ ਹੈ ਸੰਗਤਾਂ ਬੇਫਿਕਰ ਬੇਝਿਜਕ ਹੋ ਕੇ ਆਪਕਾ ਦੇ ਪਾਵਨ ਸਥਾਨ ਤੇ ਆ ਕੇ ਦਰਸ਼ਨ ਦਿਦਾਰੇ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰਨ ਔਰ ਸਮੁੱਚੀਆਂ ਸੰਗਤਾਂ ਨੂੰ ਅੱਜ ਸਤਿਗੁਰਾਂ ਦੇ ਗੁਰਿਆਈ ਕਿਰਪਦੀਆਂ ਬਹੁਤ ਬਹੁਤ ਵਧਾਈਆਂ ਅੱਜ ਜਿਹੜਾ ਬਿਆਨ ਬੀਤੇ ਕੱਲ ਆਇਆ ਸੀ ਘਰ ਵੀ ਬਤੂ ਕੀ ਸਾਡੇ ਕੰਪਿਊਟਰ ਨੇ ਕੱਲ੍ਹ ਪਾ ਦਿੱਤੀ ਹੈ ਸੰਪਰਕ ਵਿੱਚ ਸੀ ਕਿ ਆਪਾਂ ਹਮਲਾ ਪਤਾ ਕਿ ਇਸ ਤਰ੍ਹਾਂ ਦੇਖੋ ਬੈਨੋਗ ਰਾਤ ਤਕਰੀਬਨ 10:00 ਵਜੇ ਹੀ ਹੈ ਇਹ ਮੈਸੇਜ ਜਿਹੜਾ ਸੀਗਾ ਉਹ ਕਿਸੇ ਨੇ ਭੇਜਿਆ ਸੀਗਾ ਕਿ ਆਹ ਗੱਲ ਲੈਫਟਨੈਂਟ ਜਨਰਲ ਨੇ ਭਾਰਤੀ ਆਰਮੀ ਦੇ ਉਹਨਾਂ ਨੇ ਇਹ ਗੱਲ ਕਹੀ ਹੈ ਪਹਿਲਾਂ ਤਾਂ ਉਹਨਾਂ ਨੇ ਹਰਮੰਦਰ ਸਾਹਿਬ ਦੇ ਡਰੋਨ ਦਾ ਤੇ ਮਜ਼ਾਈਲਾਂ ਦੇ ਅਟੈਕ ਦੀ ਗੱਲ ਕੀਤੀ ਹੈ ਕਿ ਪਾਕਿਸਤਾਨ ਵੱਲੋਂ ਹਰਮੰਦਰ ਸਾਹਿਬ ਤੇ ਡਰੋਨ ਅਤੇ ਮਜ਼ਾਈਲਾਂ ਦਾ ਨਿਸ਼ਾਨਾ ਜਿਹੜਾ ਉਹ ਬਣਾਇਆ ਜਾਣਾ ਸੀ ਪਰ ਭਾਰਤੀ ਫੌਜ ਨੇ ਉਹਨਾਂ ਦਾ ਜਿਹੜੀ ਆ ਮਨਸੂਬਾ ਸੀ ਉਹਨੂੰ ਫੇਲ ਕਰ ਦਿੱਤਾ ਸੰਗਤ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਗੱਲ ਦੀ ਉਨ੍ਹਾਂ ਦੇ ਬਿਆਨ ਦੀ ਨਿੰਦਾ ਵੀ ਕੀਤੀ ਗਈ। ਔਰ ਇਹ ਕਹਲੇ ਵੀ ਕਹਿ ਕੇ ਕਿ ਇਹ ਕਰ ਐਸਾ ਕਰ ਹੈ ਜਿਸ ਤੋਂ ਹਰ ਇੱਕ ਨੂੰ ਜੀਵਨ ਦਾ ਮਿਲਦਾ ਹੈ। ਇਹ ਤੋਂ ਜ਼ਿੰਦਗੀ ਤਾਰ ਮਿਲਦੀ ਹੈ। ਕੋਈ ਵੀ ਇਸੇ ਹਮਲੇ ਕਰਨ 파ਰੇ ਸੋਚ ਵੀ ਨਹੀਂ ਸਕਦਾ। ਔਰ ਆਪਣੀ ਉਸ ਗੱਲ ਤੇ ਫੜਦਾ ਪਾਉਣ ਲਈ ਭਾਰਤੀ ਫੌਜ ਦੇ ਕਲੈਪਟਿਨੈਂਟ ਜਨਰਲ ਦੇ ਵੱਲੋਂ ਇੱਕ ਚੈਨਲ ਤੇ ਇੱਕ ਸਟੇਟਮੈਂਟ ਦੇਣੀ ਕਿ ਸਾਡੀ ਗੱਲ ਸੱਤ ਗ੍ਰੰਥੀ ਉਹਨਾਂ ਚੋਂ ਲਿਖਿਆ ਹੈ ਕਿ ਗੋਲਡਨ ਟੈਂਪਲ ਨਾਲ ਕੋਈ ਫੇਰ ਤੁਸੀਂ ਗੱਣਾ ਲੈ ਕੇ ਇੱਥੇ ਪ੍ਰਕਰਮਾਂ ਦੇ ਵਿੱਚ ਆ ਸਕਦੇ ਹੋ ਜਾਂ ਗੱਣਾ ਆਪਣੇ ਵੀਰ ਸਕਦੇ ਹੋ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ 24 ਤਰੀਕ ਦਾ ਦਾਸ ਅਮਰੀਕਾ ਦੇ ਵਿੱਚ ਅਸੀਮ ਵਿਦੇਸ਼ ਵਿੱਚ ਸੀ ਔਰ 14 ਤਰੀਕ ਨੂੰ ਮੈਂ ਵਿਦੇਸ਼ ਵਿੱਚ ਵਾਪਸ ਆਇਆ ਕਿਸੇ ਦੇ ਦਾਸ ਨਾਲ ਕਿਸੇ ਵੀ ਤਰ੍ਹਾਂ ਦੀ ਇਸ ਬੰਦ ਵਿੱਚ ਗੱਲਬਾਤ ਜਿਹੜੀ ਹੈ ਬਿਲਕੁਲ ਨਹੀਂ ਹੋਈ ਨਾ ਪ੍ਰਬੰਧਕਾਂ ਵੱਲੋਂ ਕੀਤੀ ਗਈ ਹੈ ਨਾ ਕੋਈ ਭਾਰਤੀ ਫੌਜ ਵੱਲੋਂ ਕੀਤੀ ਗਈ ਹੈ ਨਾ ਕੋਈ ਭਾਰਤ ਸਰਕਾਰ ਦੇ ਕਿਸੇ ਨੁਮਾਇंदे ਵੱਲੋਂ ਕੀਤੀ ਗਈ ਹੈ ਇਹ ਬਹੁਤ ਗਲਤ ਔਰ ਝੂਠਾ ਪ੍ਰਚਾਰਕੰਡਾ ਫੌਜ ਦੇ ਉਸ ਲੈਫਟਨੈਂਟ ਜਰਨਲ ਵੱਲੋਂ ਕੀਤਾ ਗਿਆ ਹੈ ਜਿਸ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੂੰ ਉੱਚੇ ਪੱਧਰ ਤੇ ਜਾਂਚ ਕਰਾਉਣੀ ਚਾਹੀਦੀ ਹੈ ਜੇਕਰ ਕੋਈ ਐਸਾ ਹੈ ਜੇਕਰ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਜਾਂ ਦਰਬਾਰ ਸਾਹਿਬ ਵੱਲੋਂ ਜੇਕਰ ਕਿਸੇ ਨੇ ਐਸਾ ਉਹਨਾਂ ਨੂੰ ਕੋਈ ਧੋਖਲ ਦਿੱਤੀ ਹੈ ਜਾਂ ਗੱਲ ਕਹੀ ਹੈ ਉਹਦਾ ਪਤਾ ਕਰਕੇ ਉਹਦੇ ਖਿਲਾਫ ਜੇ ਵਿਭਾਗੀ ਕਾਰਵਾਈ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ ਬਾਕੀ ਇਹ ਸਾਰਾ ਪ੍ਰਪਾਗੈਂਡਾ ਬਿਲਕੁਲ ਝੂਠ ਹੈ ਅੱਜ ਬੇਰੇ ਇੱਕ ਬਿਆਨ ਆਇਆ ਕਿ ਏਅਰ ਡਿਫੈਂਸ ਲਗਾਈ ਗਈ ਸੀ ਸਾਡੇ ਕੰਪਲੈਂਟ ਤੇ ਅੱਜ ਬੇਰੇ ਦੁਆਰਾ ਮੈਂ ਮੈਂ ਬੇਰਾ ਜਵਾਬ ਪਹਿਲੇ ਜਵਾਬ ਤੁਸੀਂ ਮੇਰਾ ਜਵਾਬ ਇਸ ਕੱਪਟ ਉੱਤੇ ਆਇਆ ਹੈ ਕਿ ਮੈਂ ਤਾਂ ਇੱਥੇ ਹੈ ਹੀ ਨਹੀਂ ਮੈਂ ਤਾਂ 24 ਤਰੀਕ ਨੂੰ ਵਿਦੇਸ਼ ਗਿਆ ਸੀ ਔਰ 14 ਤਰੀਕ ਨੂੰ ਵਾਪਸ ਆਇਆ ਇਸ ਸਾਰੇ ਦੌਰਾਨ ਮੇਰੇ ਪਰਿਵਾਰ ਨਾਲ ਮੇਰੇ ਮੋਬਾਈਲ ਤੇ ਭਾਰਤੀ ਫੌਜ ਵੱਲੋਂ ਜਾਂ ਭਾਰਤ ਸਰਕਾਰ ਦੇ ਕਿਸੇ ਨੁਮਾਇंदे ਵੱਲੋਂ ਜਾਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਨੰਦੇ ਵੱਲੋਂ ਕਿਸੇ ਮੇਰੇ ਤੋਂ ਇਸੇ ਪ੍ਰਕਾਰ ਦੇ ਇਸ ਸਭਾਂ ਦੇ ਵਿੱਚ ਕੋਈ ਵੀ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ ਗਈ ਇਹ ਸਾਰਾ ਸਾਰਾ ਕੋਹੜਾ ਛੂਟ ਤੇ ਪ੍ਰਾਪਾਗੰਡਾ ਇਹ ਤੇ ਸੰਗਤ ਨੂੰ ਅਵੇਅਰ ਬਣਾਣਾ ਚਾਹੀਦਾ ਹੈ ਸੁਚੇਤ ਰਹਿਣਾ ਚਾਹੀਦਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸ ਲੈਫਟ ਨੈਚਨਲ ਦੇ ਖਿਲਾਫ ਜਿਹੜੀ ਹੈ ਬਹੁਤ ਵੱਡੀ ਪਰਤਾਲਤ ਰਕੇ ਕਾਰਵਾਈ ਕਰਨੀ ਚਾਹੀਦੀ ਹੈ ਭਾਰਤ ਸਰਕਾਰ ਵੀ ਕਾਰਵਾਈ ਕਰੇ ਕਿਉਂਕਿ ਸਿੱਖਾਂ ਦੇ ਨਾਲ ਔਰ ਸਿੱਖ ਪਾਤਰੀਆਂ ਦੇ ਨਾਲ ਜਿਹੜਾ ਇਹ ਪ੍ਰਾਪਾਗੰਡਾ ਕਰਨਾ ਇਹ ਬਹੁਤ ਵੱਡੀ ਗੱਲ ਹੈ ਸਿੰਘ ਜੀ ਵੀ ਕਿ ਤੁਸੀਂ ਡਿਊਟੀ ਤੇ ਨਹੀਂ ਸੀ ਜੇਕਰ ਤੁਸੀਂ ਹੁੰਦੇ ਤਾਂ ਕੀ ਇਸ ਤਰ੍ਹਾਂ ਦੀ ਪਰਮਿਸ਼ਨ ਦਿੰਦੇ ਕੈਂਟੀਨ ਕਰ ਮਾ ਜੇਗਾ ਕਦੇ ਵੀ ਨਹੀਂ ਐਸਾ ਕਦੇ ਵੀ ਨਹੀਂ ਹੋ ਸਕਦਾ ਸੋਚਿਆ ਵੀ ਨਹੀਂ ਜਾ ਸਕਦਾ